ਫਰੀਦਕੋਟ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਵੱਡੀ ਕਾਰਵਾਈ ਕਰਦੇ ਹੋਏ ਵਾਹਨਾਂ ਦੀ ਜਾਅਲੀ ਆਰਸੀ ਬਣਾ ਕੇ ਲੋਕਾਂ ਨੂੰ ਸ਼ਿਕਾਰ ਬਣਾਉਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਸ ਵਿੱਚ ਪੁਲਿਸ ਨੇ ਤਿੰਨ ਆਦਮੀਆਂ ਨੂੰ ਕਾਬੂ ਕੀਤਾ ਹੈ। ਉਹਨਾਂ ਕੋਲੋਂ ਕਰੀਬ 10 ਨਕਲੀ ਆਰਸੀ ਅਤੇ ਇੱਕ ਟਰੈਕਟਰ ਵੀ ਬਰਾਮਦ ਕੀਤਾ ਗਿਆ ਹੈ। ਇਹ ਲੋਕ ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮਲੋਟ ਆਦਿ ਸ਼ਹਿਰਾਂ ਵਿੱਚ ਮੁੱਖ ਤੌਰ ਤੇ ਕੰਮ ਕਰਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਜਸਤਿੰਦਰ ਸਿੰਘ ਨੇ ਦੱਸਿਆ ਹੈ ਕਿ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਕਰੀਬ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਸਾਡੇ ਇੰਸਪੈਕਟਰ ਸ਼੍ਰੀ ਰਜੇਸ਼ ਕੁਮਾਰ, ਐਸਐਚਓ ਥਾਣਾ ਸਿਟੀ ਤੇ ਏਐਸਆਈ ਪਰਮਜੀਤ ਦੇ ਪਾਸ ਮੁਖਬਰੀ ਹੋਈ ਸੀ ਕਿ ਤਿੰਨ ਬੰਦੇ ਵਿਜੇ ਕੁਮਾਰ, ਸੁਖਮੰਦਰ ਸਿੰਘ ਤੇ ਹਰਪ੍ਰੀਤ ਸਿੰਘ, ਜਿਹੜੇ ਕਿ ਪੁਰਾਣੇ ਤੇ ਨਵੇਂ ਟਰੈਕਟਰਾਂ ਦੀ ਖਰੀਦੋ ਫਰੋਖਤ ਕਰਦੇ ਨੇ ਤੇ ਉਹਨਾਂ ਦੀਆਂ ਜਾਅਲੀ ਆਰਸੀਆਂ ਬਣਾ ਕੇ ਤੇ ਉਹਨਾਂ ਨੂੰ ਅਗਾਂਹ ਸੇਲ ਕਰਦੇ ਨੇ, ਜਿਹਦੇ ਵਿੱਚ ਅਸੀਂ ਕੁਝ ਆਰਸੀਆਂ ਤੇ ਇੱਕ ਟਰੈਕਟਰ ਸਟੈਂਡਰਡ ਅਸੀਂ ਬਰਾਮਦ ਕਰ ਲਿਆ ਤੇ ਫਰਦਰ ਸਾਡੀ ਅਜੇ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ।
ਮੌਕੇ ਸਰ ਕੋਈ ਮੋਹਰਾਂ ਵਗੈਰਾ ਕੁਝ ਹੋਰ ਵੀ ਸਮਾਨ ਮਿਲਿਆ?
ਨਹੀਂ, ਅਜੇ ਸਿਰਫ ਆਰਸੀਆਂ ਸਾਨੂੰ ਮਿਲੀਆਂ ਨੇ ਤੇ ਇੱਕ ਟਰੈਕਟਰ ਮਿਲਿਆ। ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਕਰੀਬ 10 ਦੇ ਕਰੀਬ ਹੈਗੀ।
ਪਰ ਆਪਸੇ ਟਰੈਕਟਰ ਦੀਆਂ ਕਿ ਹੋਰ ਵਹੀਕਲ ਦੀ ਵੀ ਹੈਗੀ ਕੋਈ?
ਹੋਰ ਉਹਦੇ ਵਿੱਚ ਇੱਕ ਬਲੈਰੋ ਆ, ਇੱਕ ਸਵਿਫਟ ਆ, ਇਸ ਤਰ੍ਹਾਂ ਕਰਕੇ ਜੀ।
ਉਹਨਾਂ ਦੀ ਹੋਣੀ।
ਸਰ, ਕੁੱਲ ਮਿਲਾ ਕੇ ਕਿਸ ਤਰ੍ਹਾਂ ਦਾ ਗੈਂਗ ਲੋਕਾਂ ਨੂੰ ਸ਼ਿਕਾਰ ਬਣਾਉਂਦਾ ਸੀ ਆਪਣਾ?
ਇਹ ਜਿਹੜੇ ਟਰੈਕਟਰਸ ਜਿਨ੍ਹਾਂ ਦੇ ਕਾਗਜ਼ ਨਹੀਂ ਸੀ ਹੁੰਦੇ ਜਾਂ ਗਵਾਚ ਜਾਂਦੇ ਸੀ ਜਾਂ 2 ਨੰਬਰ ਦੇ ਕਿਤੋਂ ਟਰੈਕਟਰ ਆ ਜਾਂਦੇ ਸੀਗੇ, ਉਹ ਟਰੈਕਟਰ ਇਹ ਮੰਡੀਆਂ ਦੇ ਵਿੱਚ, ਜਿਹੜੀਆਂ ਸਾਡੇ ਇੱਥੇ ਲੋਕਲ ਮੰਡੀਆਂ ਲੱਗਦੀਆਂ ਨੇ ਵੀਕਲੀ, ਉਹਨਾਂ ਵਿੱਚੋਂ ਇਹ ਟਰੈਕਟਰ ਲੈ ਲੈਂਦੇ ਸੀਗੇ ਤੇ ਘੱਟ ਦਾਮ ਦੇ ਉੱਤੇ ਲੈ ਕੇ, ਕਿਉਂਕਿ ਜਿਨ੍ਹਾਂ ਦੇ ਕਾਗਜ਼ ਨਹੀਂ ਸੀ ਉਹਨਾਂ ਦੇ ਪੈਸੇ ਵੀ ਨੇਚਰਲੀ ਘੱਟ ਦਿੰਦੇ ਸੀਗੇ, ਤੇ ਉਹਨਾਂ ਨੂੰ ਅਗਾਂਹ ਫਰਦਰ ਆਪਣੇ ਕੋਲੋਂ ਕਾਗਜ਼ ਬਣਾ ਕੇ, ਆਰਸੀਆਂ ਬਣਾ ਕੇ ਤੇ ਉਹ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਸੀ, ਉਹਨਾਂ ਨੂੰ ਵੇਚ ਦਿੰਦੇ ਸੀਗੇ।
ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, Punjab ਟੁਡੇ।